ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gursharn Singh Kasel। ਅੱਜ ਦਾ ਜਿਹੜਾ ਮੇਰਾ ਵਿਸ਼ਾ ਵਾ, ਉਹ ਸੋਚ ਇੱਕੋ ਜਿਹੀ। ਇਸ ਵਿਸ਼ੇ ਤੇ ਜੇ ਮੈਂ ਆਪਣੀ ਗੱਲ ਕਰਾਂ ਤਾਂ ਤਕਰੀਬਨ ਜਦੋਂ ਮੈਂ ਪੰਜਾਂ ਸਾਲਾਂ ਛੇ ਸਾਲਾਂ ਦਾ ਹਾਂ, ਉਹ ਤੋਂ ਲੈ ਕੇ ਹੁਣ ਮੈਂ ਇਕਹੱਤਰਾਂ ਸਾਲਾਂ ਦੇ ਤੀਕਰ ਜਿਹੜੀ ਮੇਰੀ ਉਮਰ ਆ, ਜਿਸ ਤਰ੍ਹਾਂ ਦਾ ਮੇਰਾ ਲੋਕਾਂ ਨਾਲ ਵਾਹ ਪਿਆ ਜਾਂ ਤਜਰਬਾ ਹੋਇਆ ਹੋਇਆ ਉਹਨਾਂ ਤੋਂ ਜੋ ਕੁਛ ਮੈਂ ਸਿੱਖਿਆ, ਵੇਖਿਆ ਵਾ, ਜੋ ਮੇਰੀ ਸਮਝ 'ਚ ਆਇਆ ਵਾ, ਉਹਦੇ ਹਿਸਾਬ ਨਾਲ ਜਿਹੜਾ ਵਾ ਮੈਂ ਜਿਹੜਾ ਆਪਣੀ ਜਿਹੜੀ ਉਹ ਗੱਲ ਕਰਦਾ ਵਾਂ। ਕਿ ਜਦੋਂ ਪੰਜ ਛੇ ਸਾਲ ਦੇ ਤੇ ਉਮਰ ਵਿੱਚ ਤੁਹਾਡਾ ਜਿਹੜਾ ਉਦੋਂ ਬਾਪ ਦਾ ਜੋ ਸ ਜਿਹੜਾ ਸਹਾਰਾ ਵਾ ਸਿਰ ਤੋਂ ਜਦੋਂ ਉੱਠ ਜਾਂਦਾ ਵਾ, ਅਤੇ ਉਹਦੇ ਨਾਲ ਫਿਰ ਬੜੀ ਚੀਜ਼ਾਂ ਗੱਲਾਂ ਛੇਤੀ ਤੁਹਾਨੂੰ ਸਮਝ ਆ ਜਾਂਦੀ ਆ। ਲੋਕਾਂ ਦੇ ਵਾਹ ਦੀ, ਲੋਕਾਂ ਨਾਲ ਲੋਕਾਂ ਨੂੰ ਤੁਸੀਂ ਪਛਾਣਨ ਦੀ ਜਿਹੜੀ ਤੁਹਾਡੀ ਹੈਗੀ ਆ ਸੋਚ ਆ, ਉਹ ਤੁਹਾਡੀ ਛੇਤੀ ਆ ਤੁਹਾਨੂੰ ਆ ਜਾਂਦੀ ਆ ਸਮਝ ਲਾ ਜਿਹੜੀਆਂ ਆ ਆ ਜਾਂਦੀ ਵੀ ਕੋਈ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਵਾ ਵਰਤਾਓ ਕਰਦਾ ਵਾ ਤੁਹਾਡੀ ਜ਼ਿੰਦਗੀ ਵਿੱਚ ਤੁਹਾਡੇ ਨਾਲ, ਉਸ ਤਰ੍ਹਾਂ ਫਿਰ ਸਮਝ ਆ ਜਾਂਦੀ ਆ। ਅਤੇ ਉਹਦੇ ਨਾਲ ਕਰਕੇ ਹਾਂਜੀ ਜ਼ਿੰਦਗੀ ਦੇ ਇੰਨੇ ਸਾਲਾਂ ਦੇ ਸਫ਼ਰ ਵਿੱਚ ਜਿਹੜੇ ਆ ਚੰਗੇ ਬੰਦੇ ਵੀ ਬੜੇ ਮਿਲੇ, ਜਿਨ੍ਹਾਂ ਦਾ ਸੁਭਾਅ ਬਹੁਤ ਚੰਗਾ ਸੀ, ਬੜੇ ਹੈਲਪਫੁਲ ਸੀ, ਸਾਰੇ ਜਿਹੜੇ ਆ ਦਿਲੋਂ ਪਿਆਰ ਕਰਨ ਵਾਲੇ ਵੀ ਸੀ। ਅਤੇ ਕਈ ਜਿਹੜੇ ਆ ਫੁਕਰੇ ਜਿਹੜੇ ਇੱਥੇ ਬਦਮਾਸ਼ ਟਾਈਪ ਦੇ ਲੋਕਾਂ ਨੂੰ ਵੀ ਵੇਖਿਆ ਵੀ ਜਿਹੜੇ ਕਈਆਂ ਦਾ ਵਾਹ ਪਿਆ, ਕਈਆਂ ਦਾ ਉਸ ਤਰ੍ਹਾਂ ਹੀ ਪਤਾ ਸੀ ਵੀ ਆਹ ਬੰਦਾ ਫੁਕਰਾ ਆ ਜਾਂ ਇਹ ਬਦਮਾਸ਼ ਟਾਈਪ ਦੇ ਆ। ਉਸ ਤਰ੍ਹਾਂ ਵੀ ਜਾਣੇ ਜ਼ਰੂਰੀ ਨਹੀਂ ਵੀ ਹਰ ਇੱਕ ਨਾਲ ਵਾਹ ਹੀ ਪਿਆ ਹੁੰਦਾ, ਪਰ ਕਈਆਂ ਦੀ ਆਮ ਸਮਾਜ 'ਚੋਂ ਪਤਾ ਲੱਗ ਜਾਂਦਾ ਜਦੋਂ ਦੂਜੇ ਨਾਲ ਕਿਸੇ ਤੁਹਾਡੇ ਨਾਲ ਦੇ ਨਾਲ ਵਰਤਾਓ ਕਰਦੇ ਸਮਾਜ ਕਿਸੇ ਹੋਰ ਨਾਲ, ਤੁਹਾਨੂੰ ਉਹਨਾਂ ਤੋਂ ਵੀ ਪਤਾ ਲੱਗ ਜਾਂਦਾ ਵਾ ਜ ਜਾਂਦਾ ਵੀ ਆਹ ਬੰਦਾ ਕਿਹੜੇ ਸੁਭਾਅ ਦਾ ਵਾ। ਜਾਂ ਕਈਆਂ ਨੇ ਕੋਈ ਕੰਮ ਕੀਤੇ ਹੁੰਦੇ ਵੀ ਹਾਂ ਕਿਸ ਤਰ੍ਹਾਂ ਇਹ ਜ਼ਬਾਨ 'ਤੇ ਰਹਿਣ ਵਾਲਾ ਵਾ, ਇਹ ਕਿੰਨਾ ਕੁ ਇਹ ਯਾਰ ਦੋਸਤ ਦੇ ਕੰਮ ਆਉਣ ਵਾਲਾ ਵਾ ਆਉਣ ਵਾਲਾ ਵਾ ਕਿ ਨਹੀਂ, ਐਵੇਂ ਇਕੱਲੀਆਂ ਗੱਲਾਂ ਹੀ ਆ, ਕਿ ਇਹਦੇ ਵਿੱਚ ਕਿੰਨਾ ਕੁ ਇਹਦੇ ਵਿੱਚ ਹੈਗਾ ਵਾ ਸਟੈਂਡ ਕਰਨ ਦਾ ਵਾ, ਕਿਸੇ ਨੂੰ ਗੱਲ ਪੁੱਛਣ ਦਾ, ਗੱਲ ਕਰਨ ਦਾ ਵਾ, ਕਿ ਕਿ ਸਿਰਫ ਵਿਚਾਰੇ ਕਈ ਜਿਹੜੇ ਫਿਰ ਜਿਹੜੇ ਫਿਰ ਜੀ ਜੀ ਹਜ਼ੂਰੀ ਵਾਲੇ ਆ, ਇੱਕ ਦੂਜੇ ਤੋਂ ਪਤਾ ਲੱਗ ਹੀ ਜਾਂਦਾ ਵਾ ਹਰ ਇੱਕ ਨੂੰ। ਬਾਕੀ ਹਰ ਇੱਕ ਨੂੰ ਪਤਾ ਲੱਗ ਜਾਂਦਾ ਆਹ ਬੰਦਾ ਕਿੰਨੇ ਕੁ ਜੋਗਾ, ਜਦੋਂ ਕਿਸੇ ਨਾਲ ਗੱਲਬਾਤ ਕਰਦਾ, ਵਰਤਾਓ ਕਰਦਾ ਵੀ ਇਹ ਇੰਨੇ ਕੁ ਜੋਗਾ ਵਾ, ਅਤੇ ਉਹਦੇ ਵਿੱਚ ਜਿਹੜਾ ਵਾ ਇਹ ਸਮਝ ਲੱਗ ਜਾਂਦੀ ਆ। ਪਰ ਜਿਸ ਤਰ੍ਹਾਂ ਦਾ ਕਿਸੇ ਨੇ ਸਲੂਕ ਕੀਤਾ ਵਾ ਨਾਲ, ਮੈਨੂੰ ਉਸ ਹਿਸਾਬ ਨਾਲ ਹੀ ਬੰਦੇ ਜਿਹੜੇ ਆ ਉਹ ਮੈਂ ਉਹਨਾਂ ਨੂੰ ਮੈਂ ਸਮਝਦਾ। ਬਾਕੀ ਇਹ ਵੀ ਹੋ ਸਕਦਾ ਜਿਨ੍ਹਾਂ ਨੂੰ ਮੈਂ ਚੰਗਾ ਨਹੀਂ ਸਮਝਿਆ, ਕਿਸੇ ਹੋਰ ਵਾਸਤੇ ਉਹ ਬਹੁਤ ਚੰਗੇ ਹੋਣ, ਹੁਣ ਉਹ ਸਮਝਦੇ ਹੋਣ, ਜਾਂ ਜਿਨ੍ਹਾਂ ਨੂੰ ਮੈਂ ਫੁਕਰੇ ਅਤੇ ਬਦਮਾਸ਼ ਸਮਝਦਾ, ਕਈਆਂ ਵਾਸਤੇ ਉਹ ਬਹੁਤ ਚੰਗੇ ਹੋਣ, ਉਹਨਾਂ ਦਾ ਸੁਭਾਅ ਵੱਖਰਾ ਪਿਆ ਹੋਵੇ। ਮੈਂ ਜਿੰਨਾ ਕੁ ਮੈਂ ਆਪਣਾ ਅਨੁਭਵ ਕੀਤਾ, ਮੈਂ ਤਾਂ ਉਹ ਜਾਣਦਾ, ਜਿਹੋ ਜਿਹਾ ਮੇਰਾ ਨਾਲ ਕਿਸੇ ਦਾ ਜਾਂ ਵਾਹ ਪਿਆ, ਜਿਸ ਤਰ੍ਹਾਂ ਉਹਨੇ ਮੇਰੇ ਨਾਲ ਕੋਈ ਸਲੂਕ ਕੀਤਾ ਵਾ, ਉਹ ਮੈਂ ਤਾਂ ਉਹਦੀ ਗੱਲ ਕਰਦਾ। ਜਦੋਂ ਮੈਂ Punjab ਵਿੱਚ ਵਿੱਚ ਰਹਿੰਦਾ ਸਾਂ ਅਤੇ ਉੱਥੇ ਜਿਹੜੇ ਆ ਆਪਣਾ ਹੱਕ ਲੈਣ ਵਾਸਤੇ ਜਦੋਂ ਕਈਆਂ ਨੂੰ ਜਾਂ ਕਿਸੇ ਦੇ ਕਿਸੇ ਨੇ ਸਾਡੇ 'ਤੇ ਆਣ ਕੇ ਕੋਈ ਵੀ ਹੱਕ ਲੈਣ ਦੀ ਕੋਸ਼ਿਸ਼ ਕਰਨੀ ਤਾਂ ਉਹਨੂੰ ਆਖਣਾ ਵੀ ਨਾ ਭਰਾਵਾ, ਇਸ ਤਰ੍ਹਾਂ ਨਾ ਕਰ, ਰੋਕਣ ਵਾਸਤੇ ਜੋ ਗੱਲ ਕਰਨੀ ਸ਼ਰੀਫ ਚਿੱਟ ਭਲਵਾਨਸੀ ਦੇ ਤੌਰ 'ਤੇ, ਉਹਨਾਂ ਨੇ ਸਗੋਂ ਉਲਟ ਜਿਹੜੀ ਆ ਉਹ ਗੱਲ ਕਰਨੀ, ਸਗੋਂ ਜਾਂ ਕੋਈ ਆਖਣ ਕਿ ਨਹੀਂ ਅਸੀਂ ਤਾਂ ਇਸ ਤਰ੍ਹਾਂ ਹੀ ਕਰਨਾ ਵਾ, ਮੈਂ ਤਾਂ ਇੰਝ ਹੀ ਕਰਨਾ। ਫਿਰ ਉਹਨਾਂ ਨੂੰ ਨਾ ਚਾਹੁੰਦੇ ਹੋਇਆਂ ਵੀ ਉਹ ਬੋਲਣੀ ਬੋਲੀ ਜਿਹੜੀ ਆ ਉਹ ਬੋਲੀ ਜਿਹੜੀ ਆ ਉਹ ਬੋਲਣੀ ਪੈਣੀ ਜਿਹਦੇ ਨਾਲ ਜਿਹਦੇ ਨਾਲ ਫਿਰ ਅਗਲਾ ਜੋ ਜੋ ਚਾਹੁੰਦਾ ਹੈ। ਫਿਰ ਉਹਦੇ ਨਾਲ ਕਈਆਂ ਉਹਨਾਂ ਦਾ ਦਿਮਾਗ ਵੀ ਛੇਤੀ ਠੀਕ ਹੋ ਜਾਣਾ ਮੁੜ ਕੇ ਫਿਰ, ਕਿਉਂਕਿ ਜਿਹੜਾ ਫੁਕਰਾ ਅਤੇ ਬਦਮਾਸ਼ ਬੰਦੇ ਦਾ ਉਹ ਅੰਦਰੋਂ ਜਿਹੜਾ ਉਹ ਡਰਪੋਕ ਹੁੰਦੇ ਆ ਉਹਨਾਂ ਤੋਂ ਜ਼ਿਆਦਾ। ਜਿਹੜਾ ਭਲਮਾਨਸ ਬੰਦਾ ਹੁੰਦਾ, ਸ਼ਰੀਫ ਬੰਦਾ ਹੁੰਦਾ ਵਾ, ਕਿਸੇ ਦਾ ਹੱਕ ਨਹੀਂ ਮਾਰਦਾ, ਕਿਸੇ ਨਾਲ ਵਾਧੀ ਨਹੀਂ ਕਰਦਾ, ਉਹ ਬੰਦਾ ਦਲੇਰ ਹੁੰਦਾ ਵਾ ਜਿਹੜਾ ਹੁੰਦਾ।
ਨਾ ਜਿਹੜੀ ਕੋਈ ਚਮਚਾਗਿਰੀ ਕਰਦਾ। ਹਾਂ, ਕਈ ਉਹੋ ਜਿਹੇ ਸ਼ਰੀਫ ਹੁੰਦੇ, ਉਸ ਤਰ੍ਹਾਂ ਹੀ ਨਹੀਂ ਹੁੰਦੇ, ਜਿਹੜੇ ਵੀ ਕਿ ਗੱਲ ਹੀ ਹੌਸਲਾ ਹੀ ਨਹੀਂ ਕਰਦੇ, ਉਹ ਉਹ ਸ਼ਰੀਫ ਹੋਰ ਚੀਜ਼ ਆ। ਜਿਹੜੀ ਕੋਈ ਤੁਹਾਡੇ ਕੋਲ ਤਾਕਤ, ਤੁਸੀਂ ਹਾਂ ਕੁਛ ਕਰ ਸਕਦੇ ਜੇ, ਫਿਰ ਵੀ ਸ਼ਰੀਫ ਆ, ਸ਼ਰੀਫ ਤੇ ਉਹ ਹੀ ਹੁੰਦਾ ਤਾਂ ਜਿਹੜਾ ਆਪਣੀ ਵਧੀਕੀ ਨੂੰ ਜਦੋਂ ਕੋਈ ਕਰੇ ਉਹਨੂੰ ਵੀ ਰੋਕੇ ਤੇ ਰੋਕੇ ਤੇ ਆਪ ਕਿਸੇ ਤੇ ਵਧੀਕੀ ਨਾ ਕਰੇ, ਤਾਕਤ ਹੁੰਦਿਆਂ ਵੀ, ਜੇ ਉਹਦੇ ਵਿੱਚ ਕੁਛ ਹੈਗਾ ਤੇ ਫਿਰ ਹੀ ਉਹ ਸ਼ਰੀਫ ਜਿਹੜਾ ਗਿਣਿਆ ਜਾਂਦਾ। ਤੇ ਜੇ ਵਿਚਾਰਾ ਉਸ ਤਰ੍ਹਾਂ ਹੀ ਨਹੀਂ, ਉਹਦੇ 'ਚ ਹੌਸਲਾ ਨਹੀਂ ਹੁੰਦਾ, ਉਹ ਇੱਕ ਉਹ ਇੱਕ ਵੱਖਰੀ ਚੀਜ਼ ਵਾਲੀ ਸੋਚ ਹੁੰਦੀ ਆ ਉਹਨਾਂ ਤੇ। ਫਿਰ ਉਹ ਤੇ ਜਿੱਥੇ ਗਏ ਗੰਗਾ ਗਏ ਗੰਗਾ ਰਾਮ ਤੇ ਜਮਨਾ ਗਏ, ਜਿਸ ਤਰ੍ਹਾਂ ਜਮਨਾ ਦਾਸ ਵਾਲੇ ਬੰਦੇ ਜਿਹੜੇ ਹੁੰਦੇ, ਉਹਨਾਂ ਦੀ ਸੋਚ ਤੇ ਚਲੋ ਵੱਖਰੀ ਤਰ੍ਹਾਂ ਦੀ ਗੱਲ ਆ। ਤੇ ਇਹ ਉੱਥੇ ਆ। ਤੇ ਇੱਥੇ ਵੀ ਜਦੋਂ ਮੈਂ ਤੇ ਜਿਹੜਾ ਇੱਥੇ ਜੇ ਮੈਂ ਕੈਨੇਡਾ ਦੀ ਗੱਲ ਕਰਾਂ ਤਾਂ ਮੈਨੂੰ ਤਕਰੀਬਨ ਤੀਹ ਸਾਲ ਮੈਂ ਇੱਥੇ ਫੈਕਟਰੀਆਂ 'ਚ ਕੰਮ ਕੀਤਾ ਵਾ ਤੇ ਕਈਆਂ ਲੋਕਾਂ ਨਾਲ ਵਾਹ ਪਿਆ, ਗੋਰਿਆਂ ਨਾਲ, ਵੱਖੋ ਵੱਖਰੀ ਤਰ੍ਹਾਂ ਦੇ ਨਾਲ, ਕਈਆਂ ਦੇਸ਼ਾਂ ਵਾਲਿਆਂ ਨਾਲ ਪਿਆ ਵਾ। ਤੇ ਇੱਥੇ ਵੀ ਆਪਣੇ ਪਿਛਲੇ ਦੇਸ਼ ਵਜੋਂ ਜੇ ਵੇਖੀਏ ਕਈ ਤੇ ਲੋਕ ਜਿਹੜੇ ਆ ਇੱਥੇ ਵੀ ਇੱਥੇ ਬਹੁਤ ਚੰਗੇ, ਜ਼ਿਆਦਾਤਰ ਲੋਕ ਚੰਗੇ ਲੱਗੇ, ਜਿਹੜੇ ਸਾਡੀ ਹੈਲਪ ਵੀ ਕਰਦੇ ਰਹੇ, ਬਗੈਰ ਕਿਸੇ ਗਰਜ ਤੋਂ ਕਰਦੇ ਰਹੇ ਆ। ਗੋਰੇ ਲਾਗੋਂ ਹੈਲਪ ਕੰਮ ਦੇ ਵਿੱਚ ਸਿਖਾਉਣ ਵਿੱਚ ਕਰਨੀ, ਦੂਜੀ ਕਰਨੀ ਕਦੇ। ਪਰ ਇੱਥੇ ਵੀ ਕਈ ਜਿਹੜੇ ਆ ਉਹ ਫੁਕਰੇ ਤੇ ਬਦਮਾਸ਼ੀ ਵਾਲੇ ਵੀ ਹੈਗੇ। ਕਈਆਂ ਨੇ ਉਸ ਤਰ੍ਹਾਂ ਹੀ ਸਿਰ ਬਣਾਇਆ, ਵਿਖਾਉਂਦੇ ਫਿਰਨਗੇ ਇੱਕ ਦੂਜੇ ਨੂੰ, ਆ ਮੈਂ ਉੱਤੇ ਛਪਾ ਲਿਆ ਕੁਛ ਤਾਂ ਵਿਖਾਉਂਦੇ ਫਿਰਨਗੇ, ਫੁਕਰਾਪਣ ਹੁੰਦਾ, ਉਹ ਵੀ ਪਤਾ ਲੱਗ ਇਸ ਤਰ੍ਹਾਂ ਦੇ ਵੀ ਰਹੇ ਆ। ਪਰ ਇੱਥੇ ਜਦੋਂ india ਵਿੱਚ ਜਿਹੜੇ ਇਹੋ ਜਿਹੇ ਕੁਛ ਲੋਕਾਂ ਨਾਲ ਵਾਹ ਪੈਂਦਾ ਰਿਹਾ, ਜਿਹੜੇ ਬਦਮਾਸ਼ ਸਮਝਦੇ ਸੀ ਆਪਣੇ ਆਪ ਨੂੰ ਆਪ ਨੂੰ ਜਾਂ ਜਿਹੜੇ ਪੂਰੇ, ਜਿਸ ਕਰਕੇ ਸਾਨੂੰ ਪਤਾ ਹੁੰਦਾ ਵੀ ਇਹ ਕਿੰਨੇ ਇੱਕ ਤਰ੍ਹਾਂ ਦੀ ਔਕਾਤ ਵਾਲੇ ਆ, ਇਹੋ ਜਿਹੀ ਜਿਹੜੀ ਸੋਚ ਵਾਲਾ ਬੰਦਾ ਉਹ ਕਿਸ ਤਰ੍ਹਾਂ ਸੋਚ ਹੁੰਦਾ। ਜਿਸ ਕਰਕੇ ਅਕਾਲ ਪੁਰਖ ਦੀ ਬੜੀ ਮਿਹਰ ਰਹੀ, ਇਸ ਤਰ੍ਹਾਂ ਹੀ ਰੱਖੀ ਉਹਨੇ, ਇੱਥੇ ਵੀ ਰੱਖੀ ਤੇ ਉੱਥੇ ਵੀ ਰੱਖੀ ਆ। ਤੇ ਮੈਂ ਜਿਹੜੀ ਆ ਮਿਹਰ ਰਹੀ ਪਰਮਾ ਅਕਾਲ ਪੁਰਖ ਦੀ। ਪਰ ਮੇਰਾ ਜਿਹੜਾ ਜਾਤੀ ਜਿਹੜਾ ਇਹ ਤਜਰਬਾ ਵੀ ਜਿਹੜਾ ਬੰਦਾ ਜਿਹੜਾ ਉਹੋ ਜਿਹਾ ਵਾ, ਫੁਕਰਾ ਵਾ ਤੇ ਬਦਮਾਸ਼ੀ ਆ, ਜੋ ਤੁਸੀਂ ਕਹੇ ਕੋਈ ਗਲਤ ਨਹੀਂ ਕੀਤਾ, ਕਿਸੇ ਨੂੰ ਮਾੜਾ ਨਹੀਂ ਬੋਲਿਆ ਬੋਲਿਆ ਤੇ ਫਿਰ ਉਹਦੇ ਅਗਾੜੀ ਝੁਕਣ ਦੀ ਲੋੜ ਨਹੀਂ। ਥੋੜ੍ਹੇ ਜਿਹੇ ਅੜਨ ਦੀ ਗੱਲ ਹੁੰਦੀ ਆ, ਅੜ ਜਾਓ ਤੇ ਫਿਰ ਆਪੇ ਹੀ ਅਗਲਾ ਠੀਕ ਹੋ ਜਾਂਦਾ। ਉਹਦੇ ਵਿੱਚੋਂ ਤੁਸੀਂ ਕੀਤਾ ਵੀ ਮਾੜਾ ਬੋਲ ਹੀ ਰਿਹਾ ਤੇ ਫਿਰ ਫਿਰ ਡਰ ਦੀ ਫਿਰ ਲੋੜ ਵੀ ਕੀ ਹੁੰਦੀ, ਫਿਰ ਦੱਬੋ ਕਿਉਂ ਅਗਲੇ ਕੋ ਕਿਸੇ ਕੋਲੋਂ ਵਾਧੀ। ਜਦੋਂ ਕੀਤੀ ਨੇ ਕਿਸੇ ਦਾ ਹੱਕ ਨਹੀਂ ਲੈ ਰਹੇ, ਮਾਰਨੇ ਆਪਣੇ ਹੱਕ ਬਚਾਉਣ ਲਈ ਤੇ ਫਿਰ ਕਰਨਾ ਹੀ ਕਰਨਾ ਪੈਂਦਾ। ਇਹ ਤੇ ਵੈਸੇ ਵੀ ਹਰ ਇਨਸਾਨ ਦਾ ਦਾ ਫਰਜ਼ ਵੀ ਹੁੰਦਾ। ਜੇ ਜੇ ਮੈਂ ਆਪਣੀ ਜਨਮ ਭੂਮੀ ਦੇ ਅਤੇ ਕੈਨੇਡਾ ਦੇ ਜਿਹੜੇ ਇੱਥੋਂ ਦੇ ਲੋਕ ਆ, ਅਫਵਾਹਾਂ ਦੀ ਗੱਲ ਕਰਾਂ ਫੈਲਾਉਣ ਵਿੱਚ, ਤੇ ਉਹ ਵੀ ਜਿਹੜਾ ਵਾ ਜਿਹੜਾ ਉਹ ਵੀ ਕੋਈ ਐਡਾ ਜ਼ਿਆਦਾ ਫ- ਜ਼ਿਆਦਾ ਫਰਕ ਨਹੀਂ ਹੈਗਾ ਫੈਲਾਉਣ ਵਾਲਿਆਂ ਵਿੱਚ ਵੀ। ਇੱਥੇ ਵੀ ਜਦੋਂ ਕੋਈ ਕੋਈ ਤੁਸੀਂ ਮਾੜੀ ਜਿਹੀ ਗੱਲ ਕਰ ਦਿਓ, ਕਿਸੇ ਨੇ ਜੋੜ ਜਾੜ ਕੇ ਉਹਨੂੰ ਸਾਰੀ ਫੈਕਟਰੀ ਦੇ ਵਿੱਚ ਜਿਹੜੀ ਆ ਉਹ ਗੱਲ ਫੈਲ ਜਾਂਦੀ। ਮੈਂ ਲੋਕਾਂ ਕਿਸੇ ਨਾ ਕਿਸੇ ਦੀ ਵੇਖਣ ਡਿਆ, ਜਦੋਂ ਉਹਨਾਂ ਨੇ ਵੀ ਗੱਲ ਜਿਹੜੀ ਆ ਉਸੇ ਵੇਲੇ ਉਹ ਫੈਲਾ ਦੇਣੀ ਆ, ਉਹਦਾ ਉਹਦਾ ਗੱਲ ਦਾ ਰੂਪ ਹੀ ਉਹ ਜਿਹੜਾ ਉਹ ਬਦਲ ਜਾਂਦਾ ਵਾ। ਤੇ ਇੱਥੇ ਮੈਂ ਜਿਹੜੀ ਆਪਣੀ ਇੱਕ ਇਹਦੇ ਨਾਲ ਜਿਹੜੀ ਰਲੀ ਮਿਲੀ ਗੱਲ ਆ, ਮਾਮੂਲੀ ਗੱਲ ਤੇ ਉਹ ਮਾਮੂਲੀ ਜਿਹੀ ਆ, ਜਿੰਨੀ ਜ਼ਿਆਦਾ ਨਹੀਂ ਮੈਂ ਤੁਹਾਡੇ ਨਾਲ ਸਾਂਝੀ ਉਹ ਕਰਦਾ ਵਾ ਵੀ ਸਮਝਾਦਾ ਵੀ ਵੀ ਅਫਵਾਹਾਂ ਕਿਸ ਤਰ੍ਹਾਂ ਜਿਹੜੀਆਂ ਇੱਥੇ ਵੀ ਜਿਹੜੀ ਆ ਗੱਲ ਦਾ ਗੱਲ ਨੂੰ ਕਿਸ ਤਰ੍ਹਾਂ ਜਿਹੜੀ ਆ ਬਦਲ ਕੇ ਕਿਸ ਤਰ੍ਹਾਂ ਗਾਂਹ ਦੀ ਗੱਲ ਜਿਹੜੀ ਆ ਤੋਰਦੇ ਆ।
ਜਿੱਥੇ ਮੈਂ ਕੰਮ ਕਰਦਾ ਸੀ, ਉੱਥੇ ਜਿਹੜਾ ਸੀ ਮੇਰੀ ਸ਼ਿਫਟ ਜਿਹੜੀ ਸੀ ਉਸ ਹਫ਼ਤੇ ਜਿਹੜੀ ਉਹ ਮੋਰਨਿੰਗ ਸੀ। ਮੈਂ ਸਵੇਰ ਮੋਰਨਿੰਗ ਟਾਈਮ 'ਤੇ ਕੰਮ ਕਰਨਾ ਸੀ, ਸਵੇਰ ਦੇ ਛੇ ਵਜੇ ਚਾਲੂ ਕਰਨੀ। ਪਰ ਉੱਥੇ ਇੱਕ ਜਣੇ ਦੀ ਉਹਨਾਂ ਲੋੜ ਸੀ ਓਵਰ ਟਾਈਮ ਵਾਸਤੇ, ਮੈਨੂੰ ਕਾਲ ਕੀਤਾ ਉਹਨਾਂ ਨੇ ਅਤੇ ਮੈਂ ਚਾਰ ਘੰਟੇ ਪਹਿਲੋਂ ਜਾਣਾ ਸੀ ਅਤੇ ਇਸ ਲਈ ਮੈਂ ਦੋ ਕੁ ਵਜੇ ਉੱਥੇ ਕੰਮ ਜਾ ਕੇ ਚਾਲੂ ਕਰਨਾ ਸੀ ਮੈਂ ਰਾਤ ਦੇ। ਮੈਂ ਉਦੋਂ ਜਦੋਂ ਆਪਣੀ ਕਾਰ ਪਾਰਕਿੰਗ ਲਾਈ ਅਤੇ ਉੱਥੋਂ ਮੈਂ ਜਿਹੜੇ ਗੇਟ ਥਾਣੀ ਮੇਰਾ ਆਉਂਦਾ ਸੀ ਜੋਬ ਸਟੇਸ਼ਨ, ਮੈਂ ਉੱਥੇ ਜਾਣ ਵਾਸਤੇ ਜਾਣ ਡਿਆ ਅਤੇ ਉੱਥੇ ਗਾੜੀ ਇੱਕ ਮੋਟਰਸਾਈਕਲ ਲੱਗਾ ਸੀ ਗੇਟ ਦੇ ਲਾਗੇ, ਉਹਨੇ ਗਾਂਹ ਜਾ ਕੇ ਲਾਗੇ ਲਾਇਆ ਸੀ, ਪਾਰਕਿੰਗ 'ਚ ਨਹੀਂ ਲਾਇਆ, ਉੱਥੇ ਥਾਂ ਹੈਗੀ ਸੀ। ਉੱਥੇ ਕੁਝ ਗੋਰੇ ਜਿਹੜੇ ਆ ਉਹ ਉਹ ਖਲੋਤੇ ਨੂੰ ਵੇਖਣ ਡਏ ਸੀ ਅਤੇ ਉਹਨਾਂ ਦੀ ਬ੍ਰੇਕ ਹੋਊਗੀ, ਉੱਥੇ ਬਾਹਰ ਆਣ ਕੇ ਵੇਖਣ ਉਹਦੇ ਲਾਗੇ ਖਲੋ ਗਏ। ਮੈਂ ਵੀ ਲੰਘਦੇ ਨੇ ਅਤੇ ਉੱਥੇ ਮੋਟਰਸਾਈਕਲ 'ਤੇ ਵੇਖਿਆ ਅਤੇ ਮੈਂ ਇਸ ਲਈ ਇੰਨਾ ਕਿਹਾ, ਮੈਂ ਕਿਹਾ ਮੈਂ ਵੀ ਜਿਹੜਾ ਵਾ ਜਿਹੜਾ ਵਾ ਮੋਟਰਸਾਈਕਲ ਆ ਕਈ ਸਾਲ ਚਲਾਇਆ ਵਾ ਉੱਥੇ ਉੱਥੇ ਫਿਰ ਭਾਰਤ ਵਿੱਚ। ਇੰਨੀ ਗੱਲ ਆਖ ਕੇ ਅਤੇ ਮੈਂ ਅਗਾਂਹ ਆਪਣੇ ਜੋਬ ਸਟੇਸ਼ਨ 'ਤੇ ਚਲਾ ਗਿਆ। ਉਹ ਜਿਹਦਾ ਮੋਟਰਸਾਈਕਲ ਸੀ ਉਹ ਉੱਥੇ ਉਦੋਂ ਹੈ ਨਹੀਂ ਸੀ, ਉੱਥੇ ਨਹੀਂ ਸੀ ਖਲੋਤਾ, ਉਹ ਕੰਮ ਕਰਨ ਡਿਆ ਸੀ ਅੰਦਰ। ਅਗਲੇ ਦਿਨ ਮੈਂ ਜਦੋਂ ਆਪਣੇ ਕੰਮ 'ਤੇ ਆਇਆ ਅਤੇ ਉਹ ਜਿਹੜਾ ਮੋਟਰਸਾਈਕਲ ਸੀ ਉਹ ਮੇਰੇ ਕੋਲ ਆਇਆ ਅਤੇ ਮੈਨੂੰ ਆਖਦਾ, ਤੂੰ ਮੇਰਾ ਮੋਟਰਸਾਈਕਲ ਲੈਣਾ ਵਾ? ਅਤੇ ਮੈਂ ਉਸਨੂੰ ਕਿਹਾ, ਭਰਾਵਾ ਮੈਂ ਤੇਰਾ ਮੋਟਰਸਾਈਕਲ ਕੀ ਕਰਨਾ, ਮੈਂ ਮੇਰੇ ਕੋਲ ਤਾਂ ਲਾਇਸੈਂਸ ਹੀ ਹੈ ਨਹੀਂ ਗਾ। ਮੈਂ ਇਹ ਤੈਨੂੰ ਕਿਹਨੇ ਆਖਿਆ? ਆਂਹਦਾ ਤੂੰ ਕੱਲ੍ਹ ਮੇਰਾ ਮੋਟਰਸਾਈਕਲ ਵੇਖਿਆ ਸੀ। ਮੈਂ ਉਹ ਤਾਂ ਉਸ ਤਰ੍ਹਾਂ ਮੈਂ ਉੱਥੇ ਲੰਘਣ ਡਿਆ ਹਾਂ ਅਤੇ ਤੇਰੇ ਉਹ ਖਲੋਤੇ ਸੀ ਅਤੇ ਮੈਂ ਇੰਨੀ ਗੱਲ ਆਖੀ, ਮੈਂ ਕਿਹਾ ਵੀ ਮੈਂ ਵੀ ਵੀ ਕਿ ਅੱਜ ਮੋਟਰਸਾਈਕਲ ਚਲਾਇਆ ਕਈ ਸਾਲ, ਪਰ ਹੁਣ ਮੈਂ ਇੱਥੇ ਨਹੀਂ ਚਲਾਉਂਦਾ। ਅਤੇ ਅਤੇ ਉਹ ਉਹਦਾ ਮੋਟਰਸਾਈਕਲ ਸੀ, ਉਹਨੇ ਉਹ ਵੇਚਣਾ ਸੀ, ਉਹ ਗਾਹਕ ਲੱਭਦਾ ਫਿਰਦਾ ਸੀ। ਅਤੇ ਮੈਂ ਕਿਹਾ, ਮੈਂ ਉਦੋਂ ਸੋਚਿਆ, ਮੈਂ ਕਿਹਾ ਇੱਥੇ ਵੀ ਅਫਵਾਹਾਂ ਵਾਲੀ ਗੱਲ ਜਿਹੜੀ ਆ ਮਿੰਟਾਂ 'ਚ ਜਿਹੜੀ ਆ ਗੱਲ ਦੀ ਕੁਛ ਦੀ ਕੁਛ ਫੈਲਾ ਦਿੰਦੇ ਆ। ਉੱਥੇ ਵੀ ਇੱਕ ਵਾਰ ਮੇਰੇ ਨਾਲ ਇਸ ਤਰ੍ਹਾਂ ਹੋਈ ਸੀ ਗੱਲ, ਕੁਛ ਹੀ ਹੋਈ ਸੀ ਅਤੇ ਜਦੋਂ ਮੈਂ ਉੱਥੇ Pind ਗਿਆ ਅਤੇ ਉਹ ਗੱਲ ਦੀ ਉਹਨਾਂ ਨੇ ਹੋਰ ਦੀ ਹੋਰ ਹੀ ਘੁਮਾਈ ਸੀ Pind ਵਿੱਚ, ਉੱਥੇ ਜੀ ਆਹ ਹੋ ਗਿਆ ਜੀ, ਉਹਦੇ ਉਹਦੇ ਇਹ ਹੋ ਗਿਆ। ਮੈਨੂੰ ਪਤਾ ਉੱਥੇ ਆਮ ਹੀ ਨਾਲੇ ਹੋਰਨਾਂ ਦੀਆਂ ਵੀ ਸੁਣੀ ਦੀਆਂ ਹੀ ਅਫਵਾਹਾਂ ਕਿਸ ਤਰ੍ਹਾਂ ਫੈਲਾਉਂਦੇ ਸੁਣਦੇ ਆ ਲੋਕ। ਆਹ ਹੁਣ ਵੀ ਬਥੇਰੀਆਂ ਲੋਕੀ ਜਦੋਂ ਸੁਣੀ, ਅੱਜ ਕੱਲ੍ਹ ਵੀ ਇਹੋ ਕੁਛ ਹੀ ਹੁੰਦਾ ਵਾ। ਅਤੇ ਅਤੇ ਇਸ ਤਰ੍ਹਾਂ ਵਾ ਵੀ ਉਹ ਜਿਹੜਾ ਇਹ ਚੀਜ਼ਾਂ ਇਹ ਸਾਰੀ ਥਾਈਂ ਜਿਹੜੇ ਬੰਦੇ ਆ ਉਸੇ ਤਰ੍ਹਾਂ ਦੇ ਹੀ ਆ। ਅਤੇ ਮੈਂ ਆਪਣੀ ਇੰਨੀ ਉਮਰ ਵਿੱਚ ਇਹੋ ਹੀ ਜਿਹੜਾ ਅਨੁਮਾਨ ਲਾਇਆ ਵਾ ਅਤੇ ਮੇਰਾ ਤਜਰਬਾ ਵੀ ਇਹੋ ਹੀ ਆ ਕਿ ਜਿਹੜਾ ਵੀ ਬੰਦਾ ਜਿਹੜਾ ਸ਼ਰੀਫ ਆ ਅਤੇ ਜ ਜਿਹੜਾ ਵਾ ਉਹ ਬੰਦਾ, ਉਹ ਜਦੋਂ ਤੁਸੀਂ ਕਿਸੇ ਨੂੰ ਉਹਦੇ ਉੱਤੇ ਤੁਹਾਨੂੰ ਲੋੜ ਆ ਜਾਂ ਕੋਈ ਪ੍ਰੋਬਲਮ ਦਾ, ਤਾਂ ਤੁਸੀਂ ਉਹਦੇ ਨਾਲ ਪਿਆਰ ਨਾਲ ਗੱਲ ਕਰੋ ਅਤੇ ਉਸ ਵੇਲੇ ਉਹ ਸਮਝ ਜਾਂਦਾ ਵਾ ਜਿਹੜਾ ਵਾ। ਪਰ ਜਿਹੜਾ ਬਦਮਾਸ਼ ਬੰਦਾ ਵਾ ਅਤੇ ਫੁਕਰਾ ਤਰ੍ਹਾਂ ਦਾ ਬੰਦਾ ਵਾ, ਉਹ ਜਿਹੜੀ ਸੋਚ ਵਾਲਾ ਵਾ, ਉਹ ਜਿਹੜਾ ਉਹ ਜੁੱਤੀ ਨਾਲ ਫਿਰ ਸੂਤਰ ਆਉਂਦਾ। ਉਹ ਜਦੋਂ ਉਹ ਉਹ ਨਹੀਂ ਸ ਜਦੋਂ ਤੁਸੀਂ ਪਿਆਰ ਨਾਲ ਉਹਨੂੰ ਆਖੋ ਇੱਕ ਵਾਰ ਜ਼ਰੂਰ ਸਾਰਿਆਂ ਨੂੰ, ਪਰ ਤੁਹਾਨੂੰ ਪਤਾ ਲੱਗ ਜੂ ਅੱਗੋਂ ਵੀ ਇਹ ਬੰਦਾ ਇਹ ਇਹਨੇ ਕਿਸ ਤਰ੍ਹਾਂ ਸੂਤਰ ਆਉਣਾ ਵਾ। ਸੋ ਜਿਵੇਂ ਗੁਰੂ ਨਾਨਕ ਪਾਤਸ਼ਾਹ ਦਾ ਵੀ ਇੱਕ ਜਿਹੜਾ ਸ਼ਬਦ ਆ, ਜਿਸ ਵਿੱਚ ਉਹ ਉਹਨਾਂ ਲੋਕਾਂ ਦੀ ਗੱਲ ਕਰ ਰਹੇ ਆ ਉਸ ਸ਼ਬਦ ਵਿੱਚ, ਅਖੀਰ 'ਤੇ ਜਾ ਕੇ ਪੰਕਤੀ ਦੇ ਉਹ ਆਪਣੀ ਗੱਲ ਕਰਦੇ ਆ। ਖੈਰ ਉਸ ਸ਼ਬਦ ਬਾਰੇ ਕਿਤੇ ਫੇਰ ਗੱਲ ਕਰਾਂਗੇ ਪੂਰੇ ਬਾਰੇ 'ਤੇ। ਅਤੇ ਉਹਦੇ ਵਿੱਚ ਵੀ ਉਹਨਾਂ ਜੋ ਲੋਕਾਂ ਦੀ ਵਿਚਾਰਧਾਰਾ ਜੋ ਮੈਨੂੰ ਇੰਝ ਲੱਗੀ ਆ, ਹੋ ਸਕਦਾ ਕਿਸੇ ਨੂੰ ਉਸ ਦੀ ਸਮਝ ਉਸ ਤਰ੍ਹਾਂ ਵੀ ਹੋਵੇ ਵੀ ਜਿਹੜਾ ਜਿਹੜਾ ਬਦਮਾਸ਼ ਅਤੇ ਮੂਰਖ ਬੰਦਾ ਵਾ, ਉਹ ਜਿਹੜਾ ਉਹ ਲੋਕਾਂ ਦੀ ਵਿਚਾਰਧਾਰਾ ਬੜੀ ਗੁਰੂ ਸਾਹਿਬ ਨੇ ਉਸ ਸ਼ਬਦ ਵਿੱਚ ਉਹ ਵੀ ਦਰਜ ਕੀਤੀ ਆ ਵੀ ਉਹ ਉਹ ਕਿਸ ਤਰ੍ਹਾਂ ਵਾ ਅਤੇ ਕਰਦੇ ਆ। ਉਹ ਸ਼ਬਦ ਉਹਦੇ ਵਿੱਚ ਇਹ ਆ, ਮੂਰਖ ਗੰਧ ਪਵੇ ਮੂੰਹ ਮਾਰ, ਤੇ ਇਹ ਨਾਨਕ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਆ, ਜਿਹੜਾ ਅੰਕ ਆ ਇੱਕ ਸੌ ਤਰਤਾਲੀ ਤੇ ਆ, ਕਿ ਉਹਨੇ ਵੀ ਕਿ ਆਮ ਲੋਕਾਂ ਦਾ ਜਿਹੜਾ ਉੱਥੇ ਕਹਿਣਾ ਵਾ ਕਿ ਜਿੰਨਾ ਚਿਰ ਮੂਰਖ ਤੇ ਜੇ ਬੰਦੇ ਤੇ ਜਿਹੜਾ ਜਿਹੜਾ ਹੁੰਦਾ ਬਦਮਾਸ਼ ਬੰਦਾ ਹੁੰਦਾ, ਜਿੰਨਾ ਚਿਰ ਉਹਦੇ ਮੂੰਹ ਤੇ ਨਹੀਂ ਵੱਜਦੀ ਤੇ ਉਹ ਓਨਾ ਚਿਰ ਰੁਕਦਾ ਨਹੀਂ ਗਾ। ਉਹਨੂੰ ਰੁਕਣ ਵਾਸਤੇ ਇੱਕੋ ਹੀ ਤਰੀਕਾ ਹੁੰਦਾ ਫਿਰ। ਇਸ ਲਈ ਮੇਰੀ ਇਹੋ ਹੀ ਇਹੋ ਹੀ ਸੋਚ ਆ ਹੁੰਦੀ ਆ ਕਿ ਪਹਿਲਾਂ ਪਿਆਰ ਸਤਿਕਾਰ ਨਾਲ ਜਿਹੜੀ ਆ ਹਰ ਇੱਕ ਨਾਲ ਗੱਲ ਕਰੋ। ਜੇ ਉਹ ਭਲਾ ਮਾਣਸ ਤੇ ਸ਼ਰੀਫ ਬੰਦਾ ਹੋਊਗਾ ਤਾਂ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਣੀ, ਉਹਨੇ ਆਪੇ ਗੱਲ ਤੁਹਾਡੀ ਮੰਨ ਲੈਣੀ ਹੈ, ਕੋਈ ਅਗਲਾ ਤੁਹਾਡੀ ਹੈਲਪ ਵੀ ਕਰਦੇ ਆ। ਮੈਂ ਕਈ ਨਾਲ ਵੇਖਿਆ ਵਾ। ਨਹੀਂ ਤਾਂ ਜਿਹੜਾ ਜਿਹੜਾ ਦੂਜੀ ਬੋਲੀ ਸੁਣਨ ਵਾਲਾ ਵਾ, ਉਹਨੇ ਉਸੇ ਬੋਲੀ ਨਾਲ ਸੂਤਰ ਆਉਣਾ, ਮਜਬੂਰਨ ਫਿਰ ਤੁਹਾਨੂੰ ਉਹ ਬੋਲੀ ਬੋਲਣੀ ਪੈਂਦੀ ਜਿਹੜੀ ਨਹੀਂ ਤੁਹਾਨੂੰ ਨਹੀਂ ਹੀ ਬੋਲਣ ਦਾ ਤੁਸੀਂ ਚਾਹਵਾਨ ਨਹੀਂ ਹੁੰਦੇ ਵੀ ਨਹੀਂ ਵੀ ਕੀ ਆਖਣਾ ਵਾ, ਪਰ ਪਰ ਉਸ ਤੋਂ ਬਗੈਰ ਤੁਹਾਡਾ ਗੁਜ਼ਾਰਾ ਨਹੀਂ ਹੁੰਦਾ ਬਿਨਾਂ ਕਿਸੇ ਵਜ੍ਹਾ ਤੋਂ। ਨਾਲੇ ਉਂਝ ਵੀ ਕਿਸੇ ਦੀ ਵਧੀਕੀ ਜਿਹੜੀ ਆ ਉਹ ਫਿਰ ਸਹਿਣੀ ਵੀ ਚੰਗੀ ਨਹੀਂ। ਜਿਵੇਂ ਆਪਣੇ ਸਿਆਣੇ ਆਖਿਆ ਵਾ ਕਿਸੇ ਨੇ, ਨਾ ਜੁਲਮ ਜਿਹੜਾ ਵਾ ਉਹ ਸਹਿਣਾ ਹੀ ਚੰਗਾ ਵਾ ਤੇ ਨਾ ਜੁਲਮ ਜਿਹੜਾ ਉਹ ਉਹ ਜਿਹੜਾ ਕਰਨਾ ਹੀ ਚੰਗਾ ਵਾ। ਜੇ ਉਹ ਜੁਲਮ ਕਰਨਾ ਮਾੜਾ ਵਾ ਤੇ ਓਨਾ ਹੀ ਫਿਰ ਸਹਿਣਾ ਵੀ ਮਾੜਾ ਵਾ। ਤੋ ਜੇ ਭਲੇ ਮਾਨਸ ਬੰਦੇ ਨੂੰ ਠੀਕ ਤੇ ਤਰ੍ਹਾਂ ਤਰ੍ਹਾਂ ਤੇ ਜੇ ਨਾਲ ਤੁਸੀਂ ਤੇ ਬਦਤਮੀਜ਼ੀ ਨਾਲ ਬੋਲ ਲਓਗੇ ਤਾਂ ਫਿਰ ਤੁਹਾਨੂੰ ਮੁਸ਼ਕਲ ਆਊਗੀ। ਤੇ ਚੰਗਾ ਵਾ ਕਿ ਮੁੜ ਕੇ ਉਹਨੂੰ ਸੌਰੀ ਆਖੋ, ਮਾਫੀ ਮੰਗੋ, ਉਹਦੇ ਨਾਲੋਂ ਪਹਿਲਾਂ ਹੀ ਚੰਗਾ ਵਾ ਕਿ ਤੁਸੀਂ ਉਹਦੇ ਨਾਲ ਪਹਿਲੋਂ ਗੱਲ ਹੀ ਹਰ ਇੱਕ ਨਾਲ ਪਿਆਰ ਨਾਲ ਕਰੋ। ਅੱਗੋਂ ਫਿਰ ਜਿਹੜੀ ਹੈਗਾ ਵਾ ਉਹ ਹੈਗਾ ਸੋਚ ਦਾ ਮਾਲਕ, ਉਹ ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਕਿਸ ਤਰ੍ਹਾਂ ਦੀ ਸੋਚ ਦਾ, ਜੇ ਤੁਸੀਂ ਨਹੀਂ ਜਾਣਦੇ। ਕਈਆਂ ਨੂੰ ਤਾਂ ਚਲੋ ਲਾਗੇ ਜਿਹਨੂੰ ਰੋਜ਼ ਵਾਹ ਹੁੰਦਾ ਉਹਨਾਂ ਦਾ ਵੈਸੇ ਹੀ ਪਤਾ ਹੁੰਦਾ, ਪਰ ਜਦੋਂ ਤੁਸੀਂ ਇਸ ਤਰ੍ਹਾਂ ਕੋਈ ਅਣਜਾਣ ਬੰਦੇ ਨਾਲ ਵੀ ਹਮੇਸ਼ਾ ਉਹਦੇ ਨਾਲ ਪਿਆਰ ਨਾਲ ਗੱਲ ਕਰੋ, ਸਤਿਕਾਰ ਨਾਲ ਅਗਲੇ ਨੂੰ ਬੁਲਾਓ, ਤੇ ਅੱਗੋਂ ਜੋ ਜਿਸ ਤਰ੍ਹਾਂ ਦਾ ਹੋਊ ਫਿਰ ਤੁਹਾਨੂੰ ਪਤਾ ਲੱਗ ਜਾਊਗਾ ਜੇ ਸ਼ਰੀਫ ਆ ਤੇ ਉਹ ਨਹੀਂ ਹੋਊਗਾ। ਇਹ ਨਹੀਂ ਪਹਿਲੋਂ ਹੀ ਕਿਸੇ ਨੂੰ ਉਹ ਇਹ ਆ ਕੇ ਤੂੰ ਆ ਕੇ ਗੱਲ ਕਰੋਗੇ ਤਾਂ ਫਿਰ ਅਗਲੇ ਨੇ ਜੇ ਕੋਈ ਸ਼ਰੀਫ ਬੰਦਾ ਫਿਰ ਤਾਂ ਪੰਗਾ ਪੈ ਜਾਊ ਉਹਦੇ ਨਾਲ ਤੁਹਾਡਾ। ਜਿਸ ਕਰਕੇ ਉਹਦੇ ਜੋ ਜਿਹੜਾ ਵਾ ਇਹ ਇਹ ਵਧੀਆ ਤਰੀਕਾ ਵਾ। ਮੈਂ ਤੇ ਸੋ ਕੋਸ਼ਿਸ਼ ਕਰੀਦੀ ਆ। ਮੈਂ ਕਈ ਵਾਰ ਵੇਖੀਦਾ, ਕਈ ਵਾਰ ਉੱਥੇ ਜਦੋਂ ਜਾਈਦਾ ਸੀ ਕਿਸੇ ਨੂੰ ਕੋਈ ਆਪ ਸਮਝਣਾ ਕਿ ਜਿਹੜਾ ਵੀ ਕੋਈ ਆਪ ਕਈ ਲੋਕੀ ਸਮਝਦੇ ਆ ਵੀ ਆਹ ਮਾੜਾ ਜੀ ਮੇਰੇ ਨਾਲ ਹੈਸੀਅਤ ਵਿੱਚ ਜਾਂ ਕਿਸੇ ਦੀ ਕੋਈ ਸਵਾਰੀ ਤਗੜੀ ਆ ਤਾਂ ਉਹਨੂੰ ਹੋਰ ਤਰ੍ਹਾਂ ਘੁੰਮਦੇ ਆ। ਪਰ ਜੇ ਤੁਸੀਂ ਰਾਹ ਵੀ ਲੈਣਾ ਵਾ, ਕਿਸੇ ਕੋਲ ਥਾਂ ਲੈਣੀ ਆ, ਉਹਨੂੰ ਜਾ ਕੇ ਪਿਆਰ ਨਾਲ ਆਖੋ, ਵੀਰਾ ਭਰਾਵਾ ਵਾ ਮੈਨੂੰ ਲੋੜ ਆ, ਆਹ ਮੈਨੂੰ ਥੋੜ੍ਹਾ ਥੋੜ੍ਹਾ ਜਿਹਾ ਗਾਂਹ ਪਿਛਾਂਹ ਕਰ ਲਾ, ਤੇ ਅਗਲੇ ਬੜੀ ਚੋਚਾ ਕਰ ਲੈਂਦੇ ਆ। ਜੇ ਕਿਸੇ ਨੂੰ ਦਬਕੇ ਨਾਲ ਇਹ ਕੋ ਆਪਣੀ ਹਉਮੈ ਹੰਕਾਰ ਨਾਲ ਕਰਨ ਦੀ ਕਰੋਗੇ, ਬਦਮਾਸ਼ੀ ਵਿਖਾਓਗੇ, ਫਿਰ ਅਗਲਾ ਜਿਹੜਾ ਕੋਈ ਦੂਜਾ ਬੰਦਾ ਵਾ ਨਹੀਂ ਟਲਦਾ ਕਿਸੇ ਵੇਲੇ, ਮਾੜਾ ਵੀ ਆਖ ਫਿਰ ਜਿਹੜਾ ਜਿੰਨੇ ਜੋਗਾ ਹੁੰਦਾ ਫਿਰ ਉਹ ਨਹੀਂ ਹਲਦਾ। ਇਸ ਕਰਕੇ ਇਹ ਆ ਵੀ ਜਿਹੜਾ ਚੰਗੀ ਸੋਚ ਵਾਲੇ ਬੰਦੇ ਆ ਪਿਆਰ ਨਾਲ ਕਰਦੇ। ਬਾਕੀ ਜਿਹੜੇ ਬੰਦੇ ਆ ਹਰੇਕ ਦੇਸ਼ ਵਿੱਚ ਇੱਕੋ ਜਿਹੇ ਆ। ਕੋਈ ਇਹ ਨਾ ਆਖੇ ਲਓ ਵੀ ਫਲਾਣੇ ਦੇਸ਼ ਵਿੱਚ ਇਹ ਹੈ ਹੀ ਨਹੀਂ, ਹੁੰਦੇ ਹਰ ਕੀ ਆ, ਗਿਣਤੀ ਵੱਧ ਘੱਟ ਜਿਹੜੀ ਹੋ ਸਕਦੀ ਆ। ਜਿਵੇਂ ਸਾਡੇ ਕਈ india 'ਚ ਮੈਂ ਸੋਚਦਾ Punjab 'ਚ ਲੋਕੀ ਇਹ ਸੋਚਦੇ ਜੀ ਕੈਨੇਡਾ ਜਿਹੜੇ ਬਾਹਰਲੇ ਦੇਸ਼ ਇਹਨਾਂ ਵਿੱਚ ਤੇ ਜਿਸ ਤਰ੍ਹਾਂ ਮਰਜ਼ੀ ਆ, ਇੱਥੇ ਵੀ ਉਹ ਸਾਰੇ ਕੰਮ ਹੀ ਹੁੰਦੇ ਆ, ਠੀਕ ਆ, ਲਾ ਸਖਤ ਆ, ਗਿਣਤੀ ਘੱਟ ਆ, ਪਰ ਕੋਈ ਇਹ ਆਖੇ ਇੱਥੇ ਰਾਤ ਬਰਾਤੇ ਜਾਣਾ ਜਾਂ ਹਰ ਤਰ੍ਹਾਂ ਠੀਕ ਆ, ਉੱਥੇ ਨਾਲੋਂ ਸੇਫ ਆ, ਉਹਦਾ ਕੋਈ ਮੁਕਾਬਲਾ ਨਹੀਂ ਗਾ ਉਹ ਦੇਸ਼ ਦਾ ਕਰਨਾ। ਪਰ ਇਹ ਆਖੋ ਵੀ ਇੱਥੇ ਹੁੰਦਾ ਹੀ ਕੁਛ ਨਹੀਂ, ਇਹ ਚੀਜ਼ ਬਿਲਕੁਲ ਗਲਤ ਆ। ਇਨਸਾਨ ਜਿਹੜੇ ਆ ਉਹਨਾਂ ਦੀ ਸੋਚ ਜਿਹੜੀ ਆ ਉਹ ਸੋਚ ਵਾਲੇ ਹਰ ਇੱਕ ਥਾਂ ਪਾਏ ਜਾਂਦੇ ਆ, ਗਿਣਤੀ ਵੱਧ ਘੱਟ ਹੋ ਸਕਦੀ ਆ, ਬਸ ਇਹੋ ਹੀ ਆ। ਤੁਸੀਂ ਆਪਣਾ ਵੀਡੀਓ ਵੇਖਣ ਲਈ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨ ਜਿਹੜਾ ਉਹ ਧੰਨਵਾਦ। ਫਿਰ ਕਿਸੇ ਹੋਰ ਵੀਡੀਓ ਦੇ ਰਾਹੀਂ ਮਿਲਣ ਦੀ ਆਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।